ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਕਾਫੀ ਜ਼ਿਆਦਾ ਠੰਡ ਸੀਗੀ, ਧੁੰਦ ਪਈ ਜਾਂਦੀ ਸੀਗੀ ਤੇ ਸੋਚਿਆ ਵੀ ਅੱਜ ਕੜੀ ਚਾਵਲ ਬਣਾਉਂਦੇ ਹੈਗੇ, ਤੇ ਨਾਲ ਨਾਲ ਮੈਂ ਸੋਚਿਆ ਵੀ ਤੁਹਾਨੂੰ ਵੀ ਜ਼ਰੂਰ ਤੋਂ ਸਿਖਾਉਂਗੀ ਕਿ ਮੈਂ ਕੜੀ ਚਾਵਲ ਕਿਸ ਤਰ੍ਹਾਂ ਬਣਾ ਰਹੀ ਹਾਂ। ਸੋ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਥੋੜ੍ਹਾ ਜਿਹਾ ਸਰਸੋਂ ਦਾ ਤੇਲ ਹੈ ਜਿਹੜਾ ਗਰਮ ਰੱਖਤਾ, ਤੇ ਹੁਣ ਮੈਂ ਇਸ ਦੇ ਵਿੱਚ ਪਾ ਦੂੰਗੀ ਥੋੜ੍ਹੇ ਜਿਹੇ ਮੇਥੇ, ਕਿਉਂਕਿ ਲੱਸੀ ਦੇ ਵਿੱਚ ਥੋੜ੍ਹੀ ਜਿਹੀ ਬੈ ਦੀ ਮਾਤਰਾ ਹੁੰਦੀ ਹੈ ਤੇ ਕੜੀ ਬੈ ਵਗੈਰਾ ਨਹੀਂ ਕਰਦੀ ਹੈਗੀ। ਜ਼ਰੂਰ ਤੋਂ ਪਾਉਣੀ ਚਾਹੀਦੀ ਮੇਥੀ ਦਾਣਾ ਇਸ ਦੇ ਵਿੱਚ। ਮੇਥੀ ਦਾਣਾ ਆਪਾਂ ਪਾਤਾ, ਬਾਕੀ ਜਿਹੜਾ ਮੈਂ ਸਮਾਨ ਕੱਟ ਕਰਕੇ ਤਿਆਰ ਕੀਤਾ ਉਹ ਸਾਰਾ ਦਿਖਾ ਦਿੰਦੀ ਹਾਂ। ਹਾਂ, ਇਹ ਕੱਟ ਕੀਤੇ ਨੇ ਪਿਆਜ਼, ਅਦਰਕ ਤੇ ਗ੍ਰੀਨ ਪਿਆਜ਼ ਮਿਲਿਆ ਸੀਗਾ ਤੇ ਆਪਣੇ ਉਹ ਵੀ ਵਿੱਚ ਹੀ ਭੂਖਾਂ ਵਗੈਰਾ ਕੱਟ ਦਿੱਤੀਆਂ ਨੇ ਤਾਂ ਜੋ ਇਹਦਾ ਜਿਹੜਾ ਟੇਸਟ ਹੈ ਥੋੜ੍ਹਾ ਜਿਹਾ ਹੋਰ ਜ਼ਿਆਦਾ ਬਣ ਜੇ। ਤੇ ਵਿੱਚ ਥੋੜ੍ਹੀ ਜਿਹੀ ਕੱਟ ਕਰਕੇ ਆਪਾਂ ਪਾਈ ਆ ਲਸਣ। ਲਸਣ ਸਰਦੀ 'ਚ ਜ਼ਰੂਰ ਤੋਂ ਖਾਣੀ ਚਾਹੀਦੀ ਹੈ। ਤੇ ਨਾਲ ਕੱਟ ਕੀਤੇ ਨੇਗੇ ਆਲੂ। ਆਲੂ ਥੋੜ੍ਹ ਬਹੁਤ ਜ਼ਿਆਦਾ ਵੀ ਮਤਲਬ ਘੱਟ ਪਾਏ ਨੇ, ਉਂਝ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਨਾਂ ਨੂੰ ਵੱਧ ਘੱਟ ਕਰ ਸਕਦੇ ਹੋ। ਤੇ ਬਾਕੀ ਬੇਸਣ ਦੇ ਵਿੱਚ ਬੇਸਣ ਨੂੰ ਜਿਹੜਾ ਹੈਗਾ ਲੱਸੀ ਦੇ ਨਾਲ ਘੋਲ ਦਿੱਤਾ, ਇੱਕ ਘੋਲ ਤਿਆਰ ਕਰਿਆ। ਤੇ ਬਾਕੀ ਇਸ ਦੇ ਵਿੱਚ ਪਊਗਾ ਨਮਕ ਮਿਰਚ, ਉਹ ਆਪਣੇ ਟੇਸਟ ਦੇ ਅਕੋਰਡਿੰਗ, ਜਿੰਨੀ ਕੁ ਕੁਆਂਟਿਟੀ ਤੁਸੀਂ ਮਤਲਬ ਬੇਸਣ ਲੱਸੀ ਵਗੈਰਾ ਦੀ ਲਈ ਹੈਗੀ ਉਸ ਦੇ ਅਕੋਰਡਿੰਗ ਇਸ ਦੇ ਵਿੱਚ ਨਮਕ ਮਿਰਚ ਪੈ ਜੂ। ਤੁਸੀਂ ਜਿੰਨਾ ਕੁ ਜ਼ਿਆਦਾ ਵੱਧ ਘੱਟ ਖਾਣਾ ਪਸੰਦ ਕਰਦੇ ਹੋ। ਤੇ ਬਾਕੀ ਜਿਸ ਤਰ੍ਹਾਂ ਮੈਂ ਇਸ ਦੇ ਵਿੱਚ ਮੇਥੀ ਦਾਣਾ ਪਾਇਆ, ਮੇਥੀ ਦਾਣੇ ਤੋਂ ਬਾਅਦ ਇਸ ਦੇ ਵਿੱਚ ਜੀਰਾ ਪਾਉਂਗੀ। ਥੋੜ੍ਹਾ ਜਿਹਾ ਪਾ ਦਿੱਤਾ ਜੀਰਾ ਤੇ ਉਸੇ ਤਰ੍ਹਾਂ ਬਸ ਇੱਕ ਤੜਕਾ ਜਿਹਾ ਬਣਾ ਕੇ ਤਿਆਰ ਕਰਾਂਗੇ। ਕੱਟ ਦੇ। ਤੇ ਹੁਣ ਆਪਾਂ ਇਹ ਸਾਰਾ ਕੁਝ ਬਣ ਗਿਆ ਤੇ ਹੁਣ ਇਸ ਦੇ ਵਿੱਚ ਆ ਜੋ ਤੜਕਾ ਤਿਆਰ ਕੀਤਾ ਹੈਗਾ ਇਹ ਪਾਵਾਂਗੇ। ਛੱਡ ਦੇ, ਬਸ ਕਰ। ਇਹ ਸਾਰੀਆਂ ਚੀਜ਼ਾਂ ਬਸ ਪਾ ਕੇ ਆਪਾਂ ਇਹਨਾਂ ਥੋੜ੍ਹੇ ਜਿਹੇ ਪਿਆਜ਼ ਭੁੰਨਾਂਗੇ। ਕੱਟ ਕਰਨੀ। ਆਪਣੇ ਜਿਹੜੇ ਪਿਆਜ਼ ਆ ਉਹ ਵੀ ਥੋੜ੍ਹੇ ਥੋੜ੍ਹੇ ਬਣ ਗਏ, ਬਾਹਲੇ ਜ਼ਿਆਦਾ ਆਪਾਂ ਨੇ ਪੂਰੇ ਬਰਾਊਨ ਨਹੀਂ ਕਰਨੇ ਹੈਗੇ। ਤੇ ਇਸ ਤੋਂ ਬਾਅਦ ਵਿੱਚ ਕੜੀ ਪੱਤਾ ਬਹੁਤ ਜ਼ਿਆਦਾ ਬੈਸਟ ਚੀਜ਼ ਹੈ, ਜ਼ਰੂਰ ਤੋਂ ਹਰ ਇੱਕ ਸਬਜ਼ੀ ਦੇ ਵਿੱਚ ਪਾਉਣਾ ਚਾਹੀਦਾ।
ਇਹਦੇ ਨਾਲ ਟੇਸਟ ਵੀ ਡਬਲ ਹੋ ਜਾਂਦਾ ਤੇ ਉਂਝ ਵੀ ਬਹੁਤ ਵਧੀਆ ਤੇ ਹੈਲਦੀ ਚੀਜ਼ ਹੈ। ਬਸ ਕਰੀ ਪੁੱਤ। ਹੁਣ ਆਪਾਂ ਟੇਸਟ ਦੇ ਅਕੋਰਡਿੰਗ ਇਸ ਦੇ ਵਿੱਚ ਨਮਕ ਮਿਰਚ ਪਾ ਦਾਂਗੇ, ਕਿਉਂਕਿ ਤਕਰੀਬਨ ਆਪਣਾ ਜਿਹੜਾ ਤੜਕਾ ਉਹ ਬਣ ਗਿਆ। ਤੇ ਥੋੜ੍ਹੇ ਜਿਹੇ ਇਹ ਹੈਗੇ ਨੇ ਸੁੰਡ, ਜਿਹੜੇ ਕਿ ਆਪਾਂ ਨੂੰ ਸਬਜ਼ੀ ਵਗੈਰਾ ਦੇ ਵਿੱਚ ਪਾਉਣੇ ਚਾਹੀਦੇ ਨੇ, ਥੋੜ੍ਹੇ ਜਿਹੇ ਇਹ ਜ਼ਰੂਰ ਤੋਂ ਪਾਵਾਂਗੇ। ਸੋ ਇਹਨਾਂ ਸਾਰਿਆਂ ਨੂੰ ਆਪਾਂ ਆਪਣੇ ਤੜਕੇ ਦੇ ਵਿੱਚ ਮਿਕਸ ਕਰ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ, ਤਾਂ ਜੋ ਹਲਦੀ ਵਗੈਰਾ ਆਪਣੀ ਕੱਚੀ ਨਾ ਰਹਿ ਜਾਵੇ, ਕਿਉਂਕਿ ਜਦੋਂ ਹਲਦੀ ਕੱਚੀ ਜਿਹੀ ਰਹਿ ਜਾਂਦੀ ਹੈ ਤਾਂ ਉਸ ਦੇ ਵਿੱਚੋਂ ਇੱਕ ਅਲੱਗ ਜਿਹੀ ਸਮੈਲ ਆਉਂਦੀ ਹੈ ਤੇ ਕੜ੍ਹੀ ਦਾ ਜਿਹੜਾ ਟੇਸਟ ਹੈ ਉਹ ਘੱਟ ਜਾਊਗਾ। ਸੋ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨ ਲੈਣਾ ਹੈਗਾ। 5 ਤੋਂ 4 ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜੂਗੀ। ਕੜ੍ਹੀ ਨਹੀਂ ਕਹਿ ਰਹੀ ਹੈਗੀ ਮੈਂ, ਹਲਦੀ ਕਹਿ ਰਹੀ ਹਾਂ। 5 ਤੋਂ 4 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜੂ। ਕਿਤੇ ਸੋਚੋ ਮਮਤਾ ਨੇ ਗਲਤ ਇਨਫੋਰਮੇਸ਼ਨ ਦਿੱਤੀ ਹੈ। ਆਹ ਥੋੜ੍ਹੀ ਜਿਹੀ ਆਪਣੀ ਧਨੀਏ ਦੀ ਚਟਨੀ ਬਚੀ ਹੋਈ ਸੀ, ਮੈਂ ਸੋਚਿਆ ਇਹ ਵੀ ਕੜ੍ਹੀ ਦੇ ਵਿੱਚ ਹੀ ਪਾ ਦਿੰਦੇ ਹਾਂ, ਟੇਸਟ ਹੀ ਵਧੂਗਾ ਇਹਦੇ ਨਾਲ ਵੀ। ਖੁਸ਼ਬੂ ਤਾਂ ਤੜਕੇ ਦੀ ਉਹ ਬਹੁਤ ਜ਼ਿਆਦਾ ਬੈਸਟ ਲੱਗ ਰਹੀ ਹੈ, ਵੀ ਬਹੁਤ ਟੇਸਟੀ ਬਣੀ। ਹੁਣ ਆਪਾਂ ਪਾ ਦੇਣਗੇ ਆਲੂ, ਕਿਉਂਕਿ ਆਲੂ ਕੜ੍ਹੀ ਦੇ ਵਿੱਚ ਬਣਨੇ ਬਹੁਤ ਮੁਸ਼ਕਿਲ ਨੇ। ਸੋ ਥੋੜ੍ਹੇ ਥੋੜ੍ਹੇ ਪਹਿਲਾਂ ਹੀ ਬਣ ਜਾਣ। ਕੁਛ ਕੁ ਟਾਈਮ ਲਈ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਤਾਂ ਜੋ ਆਪਣੇ ਜਿਹੜੇ ਥੋੜ੍ਹੇ ਥੋੜ੍ਹੇ ਆਲੂ ਬਣ ਜਾਣ।
ਬਸ ਤੇ ਆਲੂ ਬਣ ਗਏ ਹੋਣੇ, ਵਾਹਵਾ ਟਾਈਮ ਹੋ ਗਿਆ ਰੱਖਿਆ ਨੂੰ।
ਚਿਮਟਾ ਲੈ ਲੈ।
ਮਾਸਟਰ ਸ਼ੈਫ ਵਾਲੀ ਫੀਲਿੰਗ ਆ ਗਈ। ਪਾਣੀ ਨਹੀਂ ਮਾਰੇ। ਆਲੂ ਹੈ ਜਿਹੜੇ ਬਣ ਗਏ ਤੇ ਹੁਣ ਆਪਾਂ ਜਿਹੜਾ ਘੋਲ ਬਣਾਇਆ ਉਹ ਘੋਲ ਪਾ ਦਾਂਗੇ ਇਹਦੇ ਵਿੱਚ। ਤੜਕੇ ਦੇ ਵਿੱਚੋਂ ਹੀ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ, ਕੜੀ ਤਾਂ ਬਹੁਤ ਟੌਪ ਬਣੀ ਹੈ। ਆਜਾ, ਬਸ ਬਸ, ਰਹਿਣ ਦੇ ਬਣਾਉਣਾ। ਦੇਖੀ ਮਾਸਟਰ ਸ਼ੈਫ।
ਚਿਮਟੇ ਨਾਲ ਚੱਕ ਲਿਆ ਕਰ।
ਹੁਣ ਫੇਰ ਦੇਖੀ ਤੂੰ ਕਿਵੇਂ ਮਾਸਟਰ ਸ਼ੈਫ ਵਾਲੀ ਫੀਲਿੰਗ ਚੱਕੂ ਮੈਂ।
ਹੋਰ ਹੱਥ ਮਚਾ ਕੇ ਬਹਿ ਜਾਏਂਗੀ। ਚਿਮਟਾ ਲੈ ਲੈ।
1, 2, 3। ਓਹੋ, ਹੁਣ ਨਹੀਂ ਬਣਿਆ ਜਾਂਦਾ।
ਚਿਮਟਾ ਲੈ ਲੈ। ਅਸਲ ਤਾਂ ਪੌਣਾ ਰੱਖਦੀ ਉਰੇ। ਹਾਂ, ਆਹ ਸਹੀ ਹੈ।
ਸਹੀ ਹੈ ਨਾ? ਹੁਣ ਆਹ ਘੋਲ ਜਿਹਾ ਇਹਦੇ ਵਿੱਚ ਪਾ ਦਾਂਗੇ। ਤੂੰ ਮੈਨੂੰ ਇੱਕ ਚੀਜ਼ ਦੱਸ।
ਹਿਲਾ ਲੈਂਦੀ ਪਹਿਲਾਂ ਕੜਛੀ ਮਾਰ ਕੇ, ਜਾਂ ਕੜਛੀ ਪਤੀਲੇ 'ਚ ਰੱਖ। ਕੀ ਦੱਸਾਂ?
ਮੰਮੀ, ਤੂੰ ਸਲਾਹ ਕਿਹਨੂੰ ਦਿੰਨੀ ਹੈ? ਅੱਧੀ ਉਮਰ ਨਿਕਲ ਗਈ ਮੇਰੀ ਇਹ ਕੰਮ ਕਰਦੇ।
ਕੜਛੀ ਮਾਰ ਦੇ ਪਹਿਲਾਂ, ਫਟ ਜੂਗੀ।
ਮੰਮੀ, ਤੂੰ ਸਲਾਹ ਨਾ ਦੇ, ਮੇਰੀ ਅੱਧੀ ਉਮਰ ਲੰਘ ਗਈ ਇਹ ਕੰਮ ਕਰ। ਤੇਰੇ ਤੋਂ ਪਤਾ ਐਕਸਪੀਰੀਅੰਸ ਹੈ ਮੈਨੂੰ ਇਹ ਚੀਜ਼ਾਂ ਦਾ। ਟਨ ਟਣ ਚੱਕ ਫਿਰ। ਮੈਨੂੰ ਨਾ ਸਿਖਾਉਣ ਦੀ ਕੋਸ਼ਿਸ਼ ਕਰੀ ਜਾਵੇ। ਤੂੰ ਮੈਨੂੰ ਇੱਕ ਗੱਲ ਦੱਸ ਮੰਮੀ।
ਹਾਂਜੀ।
ਇਹਦੇ ਵਿੱਚ ਸਾਰਿਆਂ ਤੋਂ ਵੱਡੀ ਕਮੀ ਹੈ ਇੱਕ ਚੀਜ਼ ਦੀ।
ਕੀ ਕਮੀ ਰਹਿ ਗਈ?
ਦੱਸਾਂ ਇਹਦੇ 'ਚ ਕੀ ਕਮੀ ਹੈ? ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹੋਰ ਲੱਸੀ ਪਾ ਦਿੰਦੇ ਹਾਂ ਤਾਂ ਜੋ ਇਹ ਖੱਟੀ ਹੋ ਜਾਏ ਥੋੜ੍ਹੀ।
ਠੀਕ ਹੈ ਮੰਮੀ, ਇਹਦੇ ਵਿੱਚ ਸਾਰਿਆਂ ਤੋਂ ਵੱਡੀ ਬਸ ਇੱਕ ਚੀਜ਼ ਦੀ ਕਮੀ ਰਹਿ ਗਈ।
ਕੀ ਕੀ ਕਮੀ ਹੈ?
ਜੇ ਹੈ ਤਾਂ ਦੱਸ। ਤੂੰ ਦੱਸ ਪਹਿਲਾਂ ਕਾਹਦੀ ਕਮੀ ਹੈ? ਜਦੋਂ ਇੰਨੀ ਪੱਕੀਆਂ ਲੈ ਦੱਸ ਹੈ।
ਹਰੇ ਧਨੀਏ ਦੀ।
ਨਾ।
ਹਾਂ।
ਨਾ ਨਾ ਨਾ, ਕੜੀ ਦੀ ਪਹਿਚਾਣ, ਕੜੀ ਦੀ ਪਹਿਚਾਣ ਹੁੰਦੀ ਆ, ਦੱਸ ਕਿਹੜੀ ਚੀਜ਼?
ਹਰੀ ਮਿਰਚ। ਹਰੀ ਮਿਰਚ।
ਹੈ?
ਹਰੀ ਮਿਰਚ।
ਨਾ, ਦੱਸ। ਹੋਰ ਹਾਂ, ਸੁੱਕੀ ਮੇਥੀ, ਮਤਲਬ ਹਰੀ ਹੋਵੇ ਚਾਹੇ ਇਹਦੀ ਸੁੱਕੀ ਹੋਵੇ ਮੇਥੀ, ਜਦੋਂ ਇਹਦੇ ਵਿੱਚ ਮੇਥੀ ਪੈ ਜਾਂਦੀ ਹੈ, ਇਹਦੀ ਖੁਸ਼ਬੂ ਇੱਕ ਅਲੱਗ, ਇਹਦਾ ਟੇਸਟ ਹੀ ਅੱਡ ਹੋ ਜਾਂਦਾ।
ਮੇਥੀ, ਮੇਥੀ।
ਮਤਲਬ ਜਦੋਂ ਆਪਾਂ ਕਿਸੇ ਭਾਂਡੇ 'ਚ ਪਾਉਂਦੇ ਹਾਂ ਨਾ।
ਨਾ, ਮੇਥੀ ਦਾਣਾ ਪਾਇਆ ਨਾ ਇਹਦੀ ਵੀ।
ਮੇਥੀ ਦਾਣਾ ਅਲੱਗ ਚੀਜ਼ ਹੁੰਦੀ ਹੈ। ਨਾ ਨਾ ਨਾ।
ਹਾਂ।
ਮੇਥੀ ਦਾਣਾ ਅਲੱਗ ਚੀਜ਼ ਹੁੰਦੀ ਹੈ, ਸੁੱਕੀ ਮੇਥੀ ਅਲੱਗ ਚੀਜ਼ ਹੁੰਦੀ ਹੈ।
ਹਾਂ, ਕਸ਼ਮੀਰੀ ਮੇਥੀ।
ਹਾਂ, ਕਸ਼ਮੀਰੀ ਮੇਥੀ। ਉਹ ਤਾਂ ਮਤਲਬ ਇੰਨੀ ਕੁ ਜ਼ਿਆਦਾ ਅਲੱਗ ਹੈ ਵੀ ਮਤਲਬ ਮੇਥੀ ਦਾਣਾ ਤਾਂ ਚਾਹੇ ਕਿੰਨੇ ਹੀ ਪਾ ਲੈ, ਮੇਥੀ ਦਾਣੇ ਦੀ ਕੋਈ ਖੁਸ਼ਬੂ ਥੋੜ੍ਹਾ ਹੁੰਦੀ ਹੈ। ਮੇਥੀ ਦਾਣਾ ਤਾਂ ਬੈਵਾਦੀ ਤੋਂ ਪੈਂਦਾ, ਪਰ ਜਿਹੜੀ ਮੇਥੀ ਹੈ ਉਹਦੀ ਖੁਸ਼ਬੂ ਹੁੰਦੀ ਹੈ, ਉਹ ਮਤਲਬ ਇੱਕ ਟੇਸਟ ਮਸਾਲਾ ਕਹਿ ਸਕਦੇ ਹਾਂ ਉਹਦਾ।
ਐਤਕੀ ਘਰੇ ਨਹੀਂ ਹੈਗਾ ਤੀ ਕੋਈ, ਬੀਏ ਨਹੀਂ ਲਿਆਂਦਾ ਗਿਆ।
ਕਦੋਂ?
ਬੀਜਣੀ ਦੀ ਮੈਂ ਕਿਹਾ, ਬੀਏ ਨਹੀਂ ਲਿਆਂਦਾ ਗਿਆ ਮੈਂ ਕਿਹਾ।
ਮੇਥੀ ਦਾ?
ਹੂੰ।
ਫਿਰ ਹਾਂ, ਘਰੇ ਸੁਕਾ ਲਵੇ।
ਹੋਰ।
ਉਹ ਸਾਰਿਆਂ ਤੋਂ ਬੈਸਟ ਚੀਜ਼ ਹੈ।
ਨਹੀਂ, ਹਰ ਸਾਲ ਡੱਬਾ ਭਰ ਕੇ ਰੱਖ ਦਿਆਂਗੇ ਆਪਾਂ ਸੁਕਾ ਕੇ।
ਹੈ ਨਹੀਂ ਐਤਕੀ?
ਐਤਕੀ ਹੈ ਨਹੀਂ।
ਜਮਾ ਨਹੀਂ?
ਨਾ।
ਮੇਥੇ ਲੱਗ ਰਹੇ ਨੇ ਫਿਰ ਆਪਣੇ ਹਰੇ।
ਹਾਂ।
ਉਹੀ ਪਾ ਲੈਂਦੇ ਆ ਥੋੜੇ ਜਿਹੇ, ਪਰ ਵੈਸੇ ਉਹ ਚੀਜ਼ ਤਾਂ ਉਹੀ ਅੱਡ। ਇਹਨੂੰ ਹਲਿਆਉਂਦੇ ਰਵੇ।
ਪੀਲੇ ਫੁੱਲਾਂ ਵਾਲੀ ਮੇਥੀ।
ਕਿਉਂਕਿ ਜਦੋਂ ਇਹ ਹਲਿਆਉਣੀ ਆਪਾਂ ਬੰਦ ਕਰ ਦਿੰਦੇ ਹਾਂ ਨਾ, ਉਸ ਤੋਂ ਬਾਅਦ ਕਈ ਵਾਰ ਲੱਸੀ ਫਟ ਜਾਂਦੀ ਹੈ ਤੇ ਵੀ ਮਤਲਬ ਕੜੀ ਬੈਸਟ ਨਹੀਂ ਬਣਦੀ। ਤਾਂ ਕੁਛ ਕੁ ਟਾਈਮ, ਜਿੰਨਾ ਟਾਈਮ ਮਤਲਬ ਇਹ ਰਿੱਝਣ ਨਹੀਂ ਲੱਗਦੀ, ਰਿੱਝੇ ਨਹੀਂ ਪੈਂਦੀ, ਉਹਨਾਂ ਟਾਈਮ ਇਹਨੂੰ ਹਿਲਾਉਂਦੇ ਰਵੇ। ਤੇ ਨਾਲ ਆਪਾਂ ਬਣਾਏ ਨੇ ਚੌਲ। ਚੌਲ ਤਾਂ ਬਹੁਤ ਇੰਨੇ ਸਿੰਪਲ ਤਰੀਕੇ ਨਾਲ ਬਣਾਏ ਨੇ। ਥੋੜ੍ਹਾ ਜਿਹਾ ਪਾਣੀ ਲੈ ਕੇ ਪਾਣੀ 'ਚ ਚੁਟਕੀ ਨੂਨ ਦੀ ਪਾ ਕੇ ਬਸ ਉਹ ਉਬਾਲ ਤੇ ਉਹਦੇ ਵਿੱਚ ਚੌਲ, ਮਤਲਬ ਬਿਨਾਂ ਤੇਲ ਘਿਓ ਜੇ ਤੋਂ ਵੀ, ਤੜਕੇ ਜਿਹੇ ਵਾਲੇ ਨਹੀਂ ਹੈਗੇ, ਬੈਵਾਦੀ ਵਗੈਰਾ ਸਾਰੇ ਨਿਕਲ ਜੂ। ਤੇ ਕੜੀ ਮੈਂ ਤੁਹਾਨੂੰ ਦਿਖਾਤੀ, ਤੇ ਬਾਕੀ ਹੁਣ ਮੈਂ ਤੁਹਾਨੂੰ ਦਿਖਾਉਂਗੀ ਬਣੇ ਹੋਏ ਕੜੀ ਚੌਲ।
ਕੜੀ ਤਾਂ ਐਂ ਲੱਗਦਾ ਮਮਤਾ ਜਿਵੇਂ ਖੋਆ ਕੱਢੀ ਆ ਰਹੀ ਹੋਵੇਂ।
ਤੂੰ ਦੇਖੀ ਤਾਂ ਸਹੀ, ਟੇਸਟੀ ਖੋਏ ਤੋਂ ਵੀ ਵੱਧ ਹੋਊਗੀ। ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ। ਹਜੇ ਤਾਂ ਇਹਦੇ ਵਿੱਚ ਮੇਥੀ ਵਗੈਰਾ ਵੀ ਨਹੀਂ ਪਾਈ ਹੈਗੀ।
ਹਜੇ ਧਨੀਆ ਨਹੀਂ ਪਾਇਆ, ਹਰਾ ਧਨੀਆ।
ਕੋਈ ਐਵੇਂ ਗਰਮ ਗਰਮ ਮਸਾਲੇ ਪਾ ਕੇ ਟੇਸਟ ਨਹੀਂ ਬਣਦਾ। ਟੇਸਟ ਐਵੇਂ ਹੀ ਬਣਦਾ, ਟੇਸਟ ਬੰਦੇ ਦੇ ਹੱਥ 'ਚ ਹੁੰਦਾ, ਜਿਹੜਾ ਮੇਰੇ ਹੱਥ 'ਚ।
ਸਹੀ ਗੱਲ ਆ ਮਮਤਾ। ਹਰੇਕ ਦਾਲ ਸਬਜ਼ੀ ਤੇਰੇ ਹੱਥ ਦੀ ਬਾਹਲੀ ਸਵਾਦ ਹੁੰਦੀ ਹੈ।
ਬਈ ਐਵੇਂ ਆ ਫਿਰ, ਕਿਸਮਤ ਵਾਲੇ ਹੁੰਦੇ ਸੀ ਜਿਨ੍ਹਾਂ ਨੂੰ ਮਿਲ ਰਹੀ ਹੈ।
ਹਾਂ, ਹੁਣ ਤਾਂ ਕਿੰਨਾ ਚਿਰ ਹੋ ਗਿਆ ਤੂੰ ਪਰੌਂਠੇ ਵੀ ਨਹੀਂ ਬਣਾਏ। ਤੂੰ ਤਾਂ ਪਰੌਂਠੇ ਵੀ ਇੰਨੇ ਵਧੀਆ ਬਣਾਉਣੀ ਹੈ।
ਹਾਂ, ਬਣਾਉਂਗੀ ਇੱਕ ਦਿਨ।
ਹਾਂ, ਇੱਕ ਦਿਨ ਬਣਾ।
ਜਦੋਂ ਬਣਾਏ ਉਦੋਂ ਨਾਲ ਨਾਲ ਵੀਡੀਓ ਬਣਾਵਾਂਗੇ ਤੇ ਨਾਲ ਸਾਰਿਆਂ ਨੂੰ ਇਨਵਾਈਟ ਕਰਾਂਗੇ ਵੀ ਕੋਈ ਵੀ ਆ ਸਕਦਾ ਅੱਜ ਕੜੀ ਚੌਲ ਖਾਣ, ਵੀ ਕੋਈ ਵੀ ਆ ਸਕਦਾ ਹੈ। ਚਲੋ ਬਾਕੀ ਮੈਂ ਤੁਹਾਨੂੰ ਕੜੀ ਚੌਲ ਪੂਰੇ ਬਣੇ ਤੋਂ ਦਿਖਾਉਂਦੀ ਹੈਗੀ। ਬਸ ਜਿੰਨਾ ਕੁਝ ਦੱਸਣਾ ਸੀ ਦੱਸਤਾ।